ਬਿਲਕੁਲ ਗੁੰਡਾਗਰਦੀ ਕਰਦੇ ਪਏ ਆ। ਅਸੀਂ ਪਾਣੀ ਪੈਦਲ ਲੈ ਕੇ ਜਾ ਰਹੇ ਆ, ਲੈ ਕੇ ਜਾਣ ਪਾਣੀ। ਇਹ ਰਾਹਤ ਵਾਲੇ ਚੈੱਕ ਕਰਨ ਨਹੀਂ ਦਿੰਦੇ ਸਾਨੂੰ ਲੋਕ। ਇਹ ਲੈ ਕੇ ਜਾਣ ਪਾਣੀ, ਲੈ ਕੇ ਜਾਓ, ਚਲੋ ਚਲੋ ਜੀ, ਲਓ ਚਲੋ ਜੀ, ਚਲੋ ਲੈ ਕੇ ਜਾਓ ਪਾਣੀ। ਇਹ ਗੁੰਡਾਗਰਦੀ ਕਰਦੇ ਕਰਦੇ ਸਾਨੂੰ ਗੱਡੀਆਂ ਨਹੀਂ ਜਾਣ ਦੇਣੀਆਂ। ਅਸੀਂ ਲੰਗਰ ਮੰਗਾ, ਲੰਗਰ ਨਹੀਂ ਜਾਣ ਦੇਣਾ। ਲੰਗਰ ਵੀ ਆ ਰਿਹਾ ਜੀ ਪਿੱਛੇ।
ਕਿਹੜੀ ਰੋਡ ਤੇ ਆ?
ਆਹ ਮੁੜ ਕੇ ਜਾਣਾ ਅਸੀਂ।
ਇਸ ਰੋਡ ਤੇ ਰੋਕੇ ਨਹੀਂ ਮੈਂ, ਅੱਗੇ ਨਹੀਂ ਜਾ ਸਕਦੇ ਤੁਸੀਂ।
ਹਾਂਜੀ, ਬੈਰੀ ਇੱਥੇ ਲਾ ਤੂੰ, ਬੈਰੀ ਇੱਥੇ ਲਾ, ਆਹ ਰੋਡ ਤੇ ਜਾਣਾ, ਬੈਰੀ ਇੱਥੇ ਲਾਇਆ।
ਹੈਂ? ਹਾਂ, ਤੇ ਇਸ ਰੋਡ ਤੇ ਅਸੀਂ ਟਪਾ ਰਹੇ ਹਾਂ, ਮੋਟਰਸਾਈਕਲ ਵੀ ਟਪਾ ਰਹੇ ਹਾਂ।
ਤੁਹਾਨੂੰ ਦੱਸਿਆ ਨਹੀਂ ਤੁਹਾਨੂੰ, ਮੈਂ ਤੁਹਾਨੂੰ ਕਹਿੰਦਾ ਸੀ ਜਾਣਾ।
ਪਰ ਤੁਸੀਂ ਤਾਂ ਅੱਗੇ ਵੀ ਨਹੀਂ ਕਿਸੇ ਨੂੰ ਜਾਣ ਦੇ ਰਹੇ। ਅਸੀਂ 10 ਕਿਲੋਮੀਟਰ ਅੱਗੇ ਜਾਣਾ ਕਵਰੇਜ ਕਰਨ ਲਈ, ਤੁਸੀਂ ਸਾਨੂੰ ਵੀ ਰੋਕ ਰਹੇ ਹੋ। ਤੁਸੀਂ ਕਹਿੰਦੇ ਮੈਥੇ ਨਹੀਂ ਜਾਣ ਨੂੰ ਰੋਕਦਾ। ਅੱਗੇ ਰਸਤੇ ਦੋ ਤਿੰਨ ਜਗ੍ਹਾ ਤੇ ਨਿਕਲਦੇ ਨੇ।
ਅੱਗੇ ਨਹੀਂ ਜਾਣ ਦੇ ਸਕਦੇ ਅਸੀਂ, ਅੱਗੇ ਬੰਦ ਆ ਰੋਡ।
ਤਾਂ ਤਾਜਪੁਰ ਰੋਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਥਿਤੀ ਜਿਹੜੀ ਕਿ ਬੇਹੱਦ ਨਾਜ਼ੁਕ ਬਣੀ ਹੋਈ ਹੈ, ਪਰ ਇੱਥੇ ਡਿਵੀਜ਼ਨ ਨੰਬਰ 7 ਤੋਂ ਜਿਹੜੇ ਕਿ ਇੰਚਾਰਜ ਨੇ ਸੁਖਦੇਵ, ਉਹਨਾਂ ਦੇ ਵੱਲੋਂ ਵਿਚਕਾਰ ਗੱਡੀ ਲਗਾ ਕੇ ਬੈਰੀਕੇਡਿੰਗ ਕੀਤੀ ਗਈ ਹੈ। ਜਿਹੜੇ ਰਾਹਤ ਕਰਮੀ PDA association ਦੇ ਵੱਲੋਂ ਸਵੇਰ ਤੋਂ ਹੀ ਜਿਹੜਾ ਕਿ ਰਾਹਤ ਦਾ ਕਾਰਜ ਉਹ ਕੀਤਾ ਜਾ ਰਿਹਾ, ਬੰਨ ਪੂਰਨ ਨੂੰ ਜਿਹੜੀ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਾਈ ਸਾਹਿਬ, ਤੁਹਾਨੂੰ ਵੀ ਅੱਗੇ ਜਾਣ ਦਿੱਤਾ ਜਾ ਰਿਹਾ,
ਭਾਈ ਸਾਹਿਬ, ਐਮਐਲਏ ਸਾਹਿਬ ਦਾ ਫੋਨ ਆਇਆ, ਗ੍ਰਿਡ 'ਚ ਪਾਣੀ ਪੈ ਰਿਹਾ, ਪੁਲਿਸ ਕਹਿੰਦੇ ਅਸੀਂ ਜਾਣ ਨਹੀਂ ਦੇਣਾ।
ਕਿਉਂ ਨਹੀਂ ਜਾਣ ਦੇ ਰਹੇ ਅੱਗੇ ਤੁਹਾਨੂੰ?
ਪੁਲਿਸ ਤੋਂ ਪਤਾ ਨਹੀਂ ਪੁਲਿਸ ਦੀ ਰਾਜ ਚੱਲਦਾ ਜੀ, ਕਹਿੰਦੇ ਅਸੀਂ ਨਹੀਂ ਜਾਣ ਦੇਣਾ, ਨਹੀਂ ਜਾਣ ਦੇਣਾ।
ਨਹੀਂ, ਕਿਉਂ ਧੱਕੇਸ਼ਾਹੀ ਕਰ ਕਿਉਂ ਰਹੇ ਨੇ?
ਧੱਕੇ ਸਾਡਾ ਸੀਟ ਵੀ ਡੁੱਬਿਆ, ਸਾਡੀ ਇੰਡਸਟਰੀ ਡੁੱਬਿਆ, ਪੁਲਿਸ ਨੂੰ ਕੋਈ ਫਰਕ ਨਹੀਂ ਹੈਗਾ।
ਤੁਸੀਂ ਅਸੀਂ ਵੀ ਦੇਖਿਆ ਸਵੇਰ ਤੋਂ ਮੌਜੂਦ ਸੀਗੇ, ਤੁਸੀਂ 6 ਵਜੇ ਤੋਂ ਸਵੇਰ ਦੇ ਲੱਗੇ ਹੋਏ ਹੋ।
ਐਸਐਸਪੀ ਸਾਹਿਬ ਕਰੋ ਗੱਲ। ਅਸੀਂ ਸਵੇਰ, ਅਸੀਂ ਰਾਤ ਦੇ ਇੱਥੇ, ਕੱਲ ਰਾਤ ਦੇ ਵੈਸੇ ਇੱਥੇ ਖੜੇ ਆ, ਹੁਣ ਇਹ ਆ ਕੇ ਕਹਿੰਦੇ ਅਸੀਂ ਜਾਣ ਨਹੀਂ ਦੇਣਾ।
ਜਿਹੜਾ ਕੰਮ ਪ੍ਰਸ਼ਾਸਨ ਦਾ ਵਾ, ਉਹ ਰੋਕ ਕੌਣ ਰਿਹਾ?
ਸਾਡਾ ਸੀਟ ਵੀ ਤਬਾਹ ਹੋ ਜਾਊਗਾ, ਸਾਡੀ ਇੰਡਸਟਰੀ ਤਬਾਹ ਹੋ ਜਾਊਗੀ।
ਕੀ ਨਾਮ ਹੈ? ਕੌਣ ਰੋਕ ਰਿਹਾ? ਕੀ ਨਾਮ ਹੈ ਇਹਨਾਂ ਦਾ?
ਇਹਨਾਂ ਨੂੰ ਪੁੱਛੋ, ਦੱਸੋ ਜੀ ਕੌਣ ਰੋਕ ਰਿਹਾ, ਕਰੋ ਇਹਨਾਂ ਨਾਲ ਗੱਲ, ਕੌਣ ਰੋਕ ਰਿਹਾ, ਦੱਸੋ ਜੀ ਕੌਣ ਰੋਕ ਰਿਹਾ ਜੀ, ਦੱਸੋ ਕਿਉਂ ਰੋਕ ਰਿਹਾ, ਦੱਸੋ ਜੀ।
ਕੀ ਨਾਮ ਹੈ ਜੀ ਤੁਹਾਡਾ? ਸੁਖਦੇਵ ਸਿੰਘ ਜੀ। ਕਿਉਂ ਰੋਕ ਰਹੇ ਹੋ ਭਾਈ ਸਾਹਿਬ ਇਹਨਾਂ ਨੂੰ?
ਰੋਡ ਬੰਦ ਆ ਜੀ, ਇਹਨੂੰ ਕਹਿਤਾ ਤੁਹਾਨੂੰ
ਨਹੀਂ, ਰੋਡ ਬੰਦ ਹੈ, ਜਿਹੜੇ ਰਾਹਤ ਕਰਮੀ ਆ ਉਹਨਾਂ ਦਾ ਜਾਣ ਦਿਓ ਨਾ ਅੱਗੇ।
ਅਸੀਂ ਸਰ ਰੋਡ ਤੇ
ਮੈਂ 10 ਵਾਰੀ ਕਹਿ ਚੁੱਕਿਆ ਵੀ ਅੱਗੇ ਰੋਡ ਬੰਦ ਆ, 1 ਮਿੰਟ ਦਾ ਪੈਦਲ ਰਸਤਾ, ਜਿਹਨੇ ਜਾਣਾ ਜਾ ਸਕਦਾ।
ਹਾਂਜੀ,
ਨਹੀਂ, ਇੱਕ ਮਿੰਟ ਰਸਤਾ, ਸਾਡਾ ਮੁੰਡਾ ਸਟਾਫ ਖੜਾ,
ਤੁਸੀਂ
ਨਹੀਂ,
ਅਸੀਂ ਕੋਈ
ਵੀ ਪੈਦਲ ਜਾਣਾ ਉੱਥੇ ਜਾ
ਤੁਸੀਂ ਮੇਰੀ
ਸਮਾਨ ਮੰਗਾ ਕਿਉਂ ਨਹੀਂ ਜਾ
ਸਕਦੇ ਹੋ।
ਗੱਲ ਸੁਣੋ, ਤੁਸੀਂ
ਸਕਦਾ ਸੀ?
1 ਮਿੰਟ ਤੋਂ ਅੱਗੇ ਰਸਤਾ ਨਹੀਂਗਾ, ਇਸ ਤੋਂ ਵੱਧ ਨਹੀਂ ਜਾ।
ਅੱਗੇ ਜਾ ਕੇ ਦੇਖ ਸਕਦੇ ਹੋ, ਇਹ ਸਵੇਰ ਤੋਂ ਲੱਗੇ ਹੋਏ ਨੇ, ਬੰਨ ਪੂਰਿਆ ਜਾ ਰਿਹਾ।
ਜ਼ਿਆਦਾਤਰ ਮੈਂ ਆਪਦੀ ਡਿਊਟੀ ਕਰ ਰਿਹਾ, ਮੇਰੀ ਡਿਊਟੀ ਦੇ ਵਿੱਚ ਵਿਘਨ ਨਾ ਪਾਓ।
ਜਿਹੜਾ ਕੰਮ ਪ੍ਰਸ਼ਾਸਨ ਦਾ ਸੀ ਉਹ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ।
ਹਾਂ, ਮੈਂ ਤੁਹਾਨੂੰ ਦੱਸਤਾ 10 ਵਾਰੀ ਮੈਂ ਸਮਝਾਤਾ ਤੁਹਾਨੂੰ ਵੀ ਅੱਗੇ ਪੈਦਲ ਜਾ ਸਕਦੇ ਹੋ ਤੁਸੀਂ। ਤੁਸੀਂ 10 ਵਾਰੀ ਮੇਰੇ ਕੋਲੇ ਆ ਗਏ ਕੈਮਰਾ ਲੈ ਕੇ, ਹਰੇਕ ਬੰਦੇ ਨਾਲ ਤੁਸੀਂ
ਭਾਈ ਸਾਹਿਬ, ਤੁਸੀਂ ਕੁਝ ਵੀ ਕਹਿ ਸਕਦੇ ਹੋ, ਤੁਸੀਂ 20 ਵਾਰੀ ਵੀ ਕਹਿ, 50 ਵਾਰੀ ਵੀ ਕਹਿ ਸਕਦੇ ਹੋ।
ਭਾਈ ਸਾਹਿਬ, ਸਾਡਾ ਸਟਾਫ ਹੈ, ਸਾਡੇ ਸਟਾਫ ਨੂੰ ਤੁਸੀਂ ਨਹੀਂ ਜਾਣ ਦਿੰਦੇ, ਅਸੀਂ ਕਿੱਦਾਂ ਬਚਾਈਏ?
ਸਾਡਾ ਕੰਮ ਹੈ ਸਵੇਰ ਤੋਂ ਇੱਥੇ ਮੌਜੂਦ ਆ।
ਅਸੀਂ ਗੱਡੀ ਨਹੀਂ ਅਲਾਉ ਕਰ ਸਕਦੇ।
ਫਿਰ ਸਾਨੂੰ ਲਿਖ ਕੇ ਦਿਓ, ਤੁਸੀਂ ਨਹੀਂ ਜਾਣ ਦੇਣਾ।
ਨਹੀਂ, ਤੁਸੀਂ
ਅਸੀਂ ਨਹੀਂ
ਲਿਖ ਕੇ ਦਿਓ, ਲਿਖ ਕੇ ਦਿਓ ਸਾਨੂੰ, ਲਿਖ ਕੇ ਦਿਓ, ਬੁਲਾਓ ਕਮਿਸ਼ਨਰ ਨੂੰ ਫੋਨ ਲਾਓ ਜੀ, ਲਿਖ ਕੇ ਦਿਓ ਸਾਨੂੰ,
ਆਪ ਦੀ ਗੱਡੀ ਵਿੱਚ ਲਾਈ ਆ ਚੌਂਕ ਦੇ।
ਜੂੰ ਜਿਹਨੂੰ ਲਾਉਣਾ ਲਾ ਲਾ ਯਾਰ, ਤੇਰੇ ਵਰਗੇ 36 ਫਿਰਦੇ ਆ ਇੱਥੇ।
ਸਾਨੂੰ ਲਿਖ ਕੇ ਦਿਓ ਯਾਰ, ਸਾਨੂੰ ਲਿਖ ਕੇ ਦਿਓ। ਹੱਦ ਹੋ ਗਈ ਤੁਸੀਂ ਯਾਰ, ਉੱਥੇ ਗੁੰਡਾ ਰਾਜ ਕੀਤਾ ਹੋਇਆ।
ਹੈਂ?
ਇੰਚਾਰਜ ਸਾਹਿਬ, ਸਾਰੇ 36 ਨਹੀਂ ਹੁੰਦੇ।
ਮੈਂ ਨਹੀਂ ਤੈਨੂੰ ਜਾਣ ਦੇਣਾ, ਮੈਂ ਗੱਡੀ ਕੋਈ ਅਲਾਉ ਨਹੀਂ ਕਰਨਗੀ, ਤੁਸੀਂ ਜਾਣਾ ਜਾ ਸਕਦੇ ਹੋ।
ਤੁਸੀਂ ਆਪਦੀ ਗੱਡੀ ਇਹ ਰੋਡ ਦੇ ਵਿੱਚ ਲਾ ਸਕਦੇ ਹੋ, ਤੇ ਜੇਕਰ ਮੰਨ ਲਓ ਹਾਲਾਤ ਖਰਾਬ ਹੋਣਗੇ ਤਾਂ ਗੱਡੀਆਂ ਕਿਵੇਂ ਨਿਕਲਣਗੀਆਂ?
ਹਾਂਜੀ, ਲਾਈ ਆ, ਅਸੀਂ ਬੰਦ ਕੀਤਾ ਰੋਡ, ਉਹ ਅਸੀਂ ਕੀਤਾ ਹੋਇਆ ਇੰਤਜ਼ਾਮ ਸਾਰਾ ਜੀ, ਕੀਤਾ ਹੋਇਆ ਇੰਤਜ਼ਾਮ ਸਾਰਾ।
ਹਾਂਜੀ, ਅਸੀਂ ਦੇਖ ਰਹੇ ਮੌਕੇ ਤੇ ਗੱਡੀਆਂ ਬਹੁਤ ਔਖੇ ਹੋ ਕੇ ਨਿਕਲ ਰਹੀਆਂ ਨੇ।
ਅਸੀਂ ਨਹੀਂ ਅਲਾਉ ਕਰ, ਅਸੀਂ ਨਹੀਂ ਅਲਾਉ ਕਰ ਸਕਦੇ ਛੋਟੇ ਵੀਰ।
ਤਾਂ ਭਾਈ ਸਾਹਿਬ, ਕਾਰਨ ਕੀ ਹੈ, ਕੀ ਸਮਝਦੇ ਕਿ ਕਿਉਂ ਨਹੀਂ ਨਿਕਲੇ?
ਕਾਰਨ ਹੈ ਜੀ ਸਾਨੂੰ ਕੋਈ ਨੋਟੀਫਿਕੇਸ਼ਨ, ਅਸੀਂ ਦੇਖੋ ਸੀਟੀਵੀ, ਸਾਡੇ ਸੀਟੀਵੀ ਐਮਐਲਏ ਸਾਹਿਬ ਦਾ ਫੋਨ ਆਇਆ ਵੀ ਸੀਟੀਵੀ ਦੇ ਗ੍ਰਿਡ ਦੇ ਵਿੱਚ ਜਿਹੜੀ ਬਿਜਲੀ ਦਾ ਕੰਮ ਹੈ ਜਿੱਥੇ ਵਾਲਾ ਉੱਥੇ ਪਾਣੀ ਪੈ ਰਿਹਾ, ਸਾਰੀ ਤਾਜਪੁਰ ਰੋਡ ਦੀ ਬਿਜਲੀ ਤਬਾਹ ਹੋ ਜਾਊਗੀ। ਅਸੀਂ ਜਾ ਰਹੇ ਸੀਗੇ, ਸਾਡਾ ਸਟਾਫ ਮੈਂਬਰ ਕਿਸੇ ਨੂੰ ਜਾਣ ਨਹੀਂ ਦੇ ਰਹੀ ਅੱਗੇ।
ਤਾਂ ਬਿਲਕੁਲ ਧੱਕੇਸ਼ਾਹੀ ਹੈ ਜਿਹੜੀ ਕਿ ਡਿਵੀਜ਼ਨ ਨੰਬਰ 7 ਦੇ ਇੰਚਾਰਜ ਦੇ ਵੱਲੋਂ ਕੀਤੀ ਜਾ ਰਹੀ ਹੈ। ਸ਼ਰੇਆਮ ਇੱਥੇ ਰੋਡ ਦੇ ਵਿਚਕਾਰ ਗੱਡੀ ਲਗਾਈ ਹੋਈ ਹੈ, ਨਾਕਾਬੰਦੀ ਕੀਤੀ ਹੋਈ ਹੈ, ਜਦਕਿ ਫਰਜ਼ ਇਹਨਾਂ ਦਾ ਇਹ ਬਣਦਾ ਬੈਰੀਕੇਡਿੰਗ ਕੀਤੀ ਜਾਵੇ ਤਾਂ ਜੋ ਹਾਲਾਤ ਜੇਕਰ ਨਾਜ਼ੁਕ ਹੁੰਦੇ ਨੇ ਤਾਂ ਇੱਥੋਂ ਜਿਹੜੀ ਕਿ ਗੱਡੀਆਂ ਨੇ ਨਿਕਲਣੀਆਂ ਨੇ ਕਾਰਪੋਰੇਸ਼ਨ ਦੀਆਂ, ਪ੍ਰਸ਼ਾਸਨ ਦੀਆਂ, ਉਹਨਾਂ ਨੂੰ ਨਿਕਲਣ ਦੇ ਵਿੱਚ ਆਸਾਨੀ ਹੋਵੇ। PDA ਦੇ ਵੱਲੋਂ ਸਵੇਰ ਤੋਂ ਹੀ ਇੱਥੇ ਜਿਹੜੇ ਕਿ ਇੰਤਜ਼ਾਮ ਨੇ ਉਹ ਕੀਤੇ ਜਾ ਰਹੇ ਨੇ। ਤਾਂ ਦਰਿਆ ਪੂਰੀ ਤਰ੍ਹਾਂ ਨਾਲ ਭਰ ਚੁੱਕਿਆ, ਓਵਰਫਲੋ ਹੋ ਚੁੱਕਿਆ। ਤਸਵੀਰਾਂ ਤੁਹਾਨੂੰ ਇੱਕ ਦਿਨ ਦਿਖਾ ਦਿੰਦੇ ਆ।
ਪਾਣੀ ਵੀ ਨਹੀਂ ਜਾਣ ਦਿੰਦੇ ਇਹ ਤਾਂ ਕਹਿੰਦੇ ਭੁੱਖੇ ਮਰ ਜਾਓ।
ਠੀਕ ਹੈ, ਗੱਡੀ ਦੇ ਵਿੱਚ ਸਮਾਨ ਜਿਹੜਾ ਪਿਆ ਵਾ, ਜਿਹੜੇ ਅੰਦਰ ਵਰਕਰ ਲੱਗੇ ਹੋਏ ਨੇ ਸਵੇਰ ਤੋਂ 6 ਵਜੇ ਦੇ, ਉਹਨਾਂ ਦੇ ਲਈ ਪਾਣੀ ਪਾਣੀ ਵੀ ਨਹੀਂ ਲੈ ਕੇ ਜਾਣ ਦੇ।
ਆ ਰਿਹਾ ਜੀ, ਪਾਣੀ ਵੀ ਜਾਣ ਨਹੀਂ ਦਿੰਦੇ। ਇਹਨਾਂ ਨੂੰ ਵੀ ਪਾਣੀ ਪਿਲਾਇਆ, ਅਸੀਂ ਪਾਣੀ ਚੱਕ ਕੇ ਤੁਰ ਕੇ ਜਾਈਏ?
ਤੁਸੀਂ ਇਹਨਾਂ ਨੂੰ ਚੁਕਾਓ ਪੇਟੀਆਂ, ਕਹੋਗੇ ਛੱਡ ਕੇ ਆਓ ਅੰਦਰ,
ਇਹ ਚੱਕੋ, ਪੁਲਿਸ ਵਾਲੇ ਚੱਕ ਲੈਣ ਪੇਟੀ, ਛੱਡਿਆ।
ਕਹੋ ਨਾ ਕਿ ਗੱਡੀ ਨਹੀਂ ਲੈ ਕੇ ਜਾਂਦਾ ਮੈਂ।
ਮੈਂ ਪਾਣੀ ਲੈ ਕੇ ਜਾ ਰਿਹਾ, ਮੈਂ ਲੇਬਰ ਨੂੰ ਪਾਣੀ ਲੈ ਕੇ ਜਾ ਰਿਹਾ, ਲੇਬਰ ਨੂੰ ਰਾਸ਼ਨ ਲੱਗਿਆ, ਉਹ ਵੀ ਨਹੀਂ ਜਾਣ ਦਿੰਦੇ। ਇਹ ਕੀਤੀ ਹੈ ਬਿਲਕੁਲ।
ਤੁਸੀਂ ਐਮਐਲਏ ਸਾਹਿਬ ਨਾਲ ਗੱਲ ਕੀਤੀ ਕਿ ਆਉਣ
ਮੈਂ ਮੇਰੇ ਸਰ ਹੁਣ ਕਰਦਾ ਗੱਲ, ਲਾਈਵ ਵੀ ਕਰ ਲੈਂਦਾ ਜੀ ਮੈਂ। ਆ ਲਓ, ਆ ਲਓ, ਲਾਈਵ ਵੀ ਕਰ ਲੈਂਦਾ ਜੀ ਮੈਂ ਗੱਲ।
ਕਰੋ ਗੱਲ ਕਰੋ। ਤਾਂ ਬਿਲਕੁਲ ਐਮਐਲਏ ਨਾਲ ਵੀ ਗੱਲ ਜਿਹੜੀ ਕਰਨ ਦੀ ਕੋਸ਼ਿਸ਼ ਆ ਉਹ ਕਰ ਰਹੇ ਨੇ।
ਕਹਿੰਦੇ ਮੈਂ ਗੱਲ ਨਹੀਂ ਕਰਨੀ।
ਤਾਂ ਜਿਹੜੇ ਅੰਦਰ ਵਰਕਰ ਲੱਗੇ ਹੋਏ ਨੇ, PDA association ਦੇ ਸਵੇਰ ਤੋਂ ਵਰਕਰ ਲੱਗੇ ਹੋਏ ਨੇ, ਉਹਨਾਂ ਦੇ ਵੱਲੋਂ ਬੰਨ ਨੂੰ ਜਿਹੜਾ ਕਿ ਪੂਰਿਆ ਜਾ ਰਿਹਾ, ਤਾਂ ਉਹਨਾਂ ਨੂੰ ਹੀ ਹੁਣ ਜਿਹੜੀ ਕਿ ਅੰਦਰ ਜਾਣ ਦੀ ਪਰਮਿਸ਼ਨ ਉਹ ਨਹੀਂ ਦਿੱਤੀ ਜਾ ਰਹੀ। ਤਾਂ ਸ਼ਰੇਆਮ ਜਿਹੜੀ ਕਿ ਗੁੰਡਾਗਰਦੀ ਆ ਉਹ ਕੀਤੀ ਜਾ ਰਹੀ ਹੈ। ਤਾਂ
ਕਰਦੇ ਜੀ, ਸਾਨੂੰ ਅੰਦਰ ਨਹੀਂ ਜਾਣ ਦਿੰਦੇ। ਮੇਰੀ ਗੱਡੀ 'ਚ ਪਾਣੀ ਪਿਆ, ਲੇਬਰ ਨੂੰ ਪਾਣੀ ਦੇਣਾ ਜੀ ਅਸੀਂ, ਇਹ ਅੰਦਰ ਨਹੀਂ ਜਾਣ ਦਿੰਦੇ ਜੀ। ਇਹ ਗੱਲ ਕਹਿੰਦੇ ਮੈਂ ਐਮਐਲਏ ਸਾਹਿਬ ਨਾਲ ਗੱਲ ਨਹੀਂ ਜੀ ਕਰਨੀ। ਆ ਮੀਡੀਆ ਮੇਰੇ ਸਾਹਮਣੇ ਕਹਿੰਦੇ ਐਮਐਲਏ ਸਾਹਿਬ ਨਾਲ ਵੀ ਗੱਲ ਨਹੀਂ ਕਰਨੀ। ਸੁਖਦੇਵ ਸਿੰਘ ਐਸਆਈ ਆ, ਗੱਲ ਕਰੋ ਜੀ।
ਹੈਲੋ, ਨਹੀਂ ਗਰੇਵਾਲ ਜੀ, ਹਿੰਮਤ ਗੱਲ ਕਰ ਰਹੇ ਹਾਂ Dainik Savera TV ਤੋਂ। ਇੱਥੇ ਡਿਵੀਜ਼ਨ ਨੰਬਰ 7 ਦੇ ਇੰਚਾਰਜ ਦੇ ਵੱਲੋਂ ਸ਼ਰੇਆਮ ਨਾ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਜਿਹੜੇ ਐਸੋਸੀਏਸ਼ਨ ਦੇ ਲੋਕ ਸਵੇਰ ਤੋਂ ਲੱਗੇ ਨੇ ਉਹਨਾਂ ਦੇ ਲਈ ਪਾਣੀ ਲੈ ਕੇ ਜਾਣ। ਆ ਗੱਲ ਕਰਾਓ ਭਾਈ ਸਾਹਿਬ, SHO ਨਾਲ ਕਹਿੰਦੇ
ਉਹ ਕਹਿੰਦਾ ਮੈਂ ਗੱਲ ਵੀ ਨਹੀਂ ਕਰਨੀ ਜੀ।
ਗੱਲ ਕਰੋ। ਸੋ ਐਮਐਲਏ ਨਾਲ ਹੁਣ ਗੱਲ ਕਰਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਤਾਂ ਹੁਣ ਦੇਖਦੇ ਐਮਐਲਏ ਨਾਲ ਗੱਲ ਕਰਦੇ ਨੇ ਕਿ ਨਹੀਂ ਕਰਦੇ।
ਇਹ ਕਹਿੰਦੇ ਗੱਲ ਵੀ ਨਹੀਂ ਕਰਨੀ।
ਗਾਦੀ ਬਾਰੇ। ਹੈਲੋ,
ਕਰੋ ਐਮਐਲਏ ਸਾਹਿਬ ਨਾਲ ਗੱਲ।
ਹਾਂਜੀ ਸਰ।
ਨਹੀਂ, ਕਰੋ ਕਰੋ ਗੱਲ, ਹੁਣ ਕਰੋ, ਨਾਲ ਹੋ, ਨਾਲ ਮੋਰੇ ਹੋ, ਮੋਰੇ ਹੋ,
ਹਾਂਜੀ ਹਾਂਜੀ ਸਰ। ਹਾਂਜੀ ਸਰ।
ਬਿਲਕੁਲ ਕਰੋ ਜੀ।
ਅਸੀਂ ਸਰ ਪੈਦਲ ਜਾ ਸਕਦੇ ਨੇ ਸਰ, ਗੱਡੀਆਂ ਉੱਥੇ ਨਹੀਂ, ਅੱਗੇ ਥਾਂ ਨਹੀਂਗਾ ਸਰ।
ਸਰ, ਮੈਂ ਰਾਸ਼ਨ ਕਿੱਦਾਂ ਲੈ ਕੇ ਚਲੇ ਜਾਵਾਂ? ਪਾਣੀ ਕਿੱਦਾਂ ਲੈ ਕੇ ਚਲੇ ਜਾਵਾਂ?
ਅਸੀਂ ਗੱਡੀਆਂ ਉਹਦੇ ਨਾਲ ਬਿਲਕੁਲ 1 ਮਿੰਟ ਦਾ ਰਸਤਾ ਇੱਥੋਂ, 1 ਮਿੰਟ ਦਾ ਰਸਤਾ
ਸਾਡੀ ਲੇਬਰ ਉੱਥੇ ਰੋਟੀ ਖਾਣੀ, ਭੁੱਖੇ ਮਾਰਦੀ ਹੈ ਪਾਣੀ ਦੇ ਲੇਬਰ ਨੂੰ। ਅਸੀਂ ਲੇਬਰ ਨੂੰ ਪਾਣੀ ਨੂੰ ਭੁੱਖੇ ਮਾਰ ਦਈਏ?
ਰੋਕਿਆ ਹੋਇਆ ਟ੍ਰੈਫਿਕ ਅੱਗੇ, ਤੁਹਾਨੂੰ ਪਤਾ ਹੀ ਹੈ।
ਮੇਰੀ ਗੱਡੀ 'ਚ ਪਾਣੀ ਪਿਆ, ਫੋਟੋ ਦਿਖਾਈਆਂ ਮੈਂ।
ਕੁਝ ਵੀ ਨਹੀਂ ਦਿਖਾਓ।
ਮੈਂ ਗੱਡੀ 'ਚ ਪਾਣੀ ਦੇਖ ਲਓ ਮੇਰੀ 'ਚ।
ਮੈਂ ਨਹੀਂ ਟਪਾਉਣੀ ਗੱਡੀ।
ਤਾਂ ਬਿਲਕੁਲ ਇਲਾਕਾ ਵਿਧਾਇਕ ਦੇ ਨਾਲ ਗੱਲ ਕਰਾਉਣ ਤੋਂ ਬਾਅਦ ਵੀ ਜਿਹੜਾ ਕਿ ਅਲਾਓ ਕਿ ਹੁਣ ਕੀ ਕਿਹਾ ਤੁਹਾਨੂੰ ਜੀ, ਹੁਣ ਜਾਣ ਦੇ ਰਿਹਾ ਕਿ ਨਹੀਂ ਜਾਣ ਦੇ ਰਹੇ?
ਜਿਹੜੇ ਰਾਹਤ ਕੰਮ ਰਹੀ ਆ, ਅਸੀਂ ਉਹਨਾਂ ਨੂੰ ਬੰਦ ਕਰ ਦਿੰਦੇ ਆ, ਇਹ ਭੁੱਖਾ ਮਰਨ ਨੂੰ ਕੋਈ ਪੁਲਿਸ।
ਹੁਣ
ਇਹਨਾਂ ਨੂੰ ਕਿਹਦੇ ਆਰਡਰ ਆ, ਮੈਨੂੰ ਦਿਖਾ ਦੇਣ। ਇਹ ਸੁਖਦੇਵ ਸਿੰਘ ਏਐਸਆਈ ਹੈ, ਏਐਸਆਈ ਦਾ SHO ਸਾਹਿਬ ਹੈ, ਮੈਂ ਨਹੀਂ ਜਾਣਦਾ।
ਪੁੱਛੋ ਇਹਨਾਂ ਨੂੰ, SHO ਨੇ।
ਕਮਿਸ਼ਨਰ ਸਾਹਿਬ ਨੂੰ ਮੈਂ ਅਪੀਲ ਕਰਦਾ ਕਿ ਅਸੀਂ ਜਿਹੜੀ ਸਾਡੀ ਲੇਬਰ ਬੈਠੀ ਉਹਨੂੰ ਭੁੱਖੀ ਮਾਰਦੀ ਹੈ, ਜਿਹੜੇ ਕੰਮ ਕਰਦੇ ਰਾਹਤ ਕਰਮੀ ਨੂੰ ਭੁੱਖੇ ਮਾਰਦੀ, ਪਾਣੀ ਵੀ ਨਹੀਂ ਪੀ ਸਕਦੇ ਹੋ ਸੜਕ ਤੇ ਕਿਹੜਾ ਪਾਣੀ ਵੀ ਨਾਲੇ ਦੇ ਅਵੇਲੇਬਿਲਟੀ ਹੈ।
ਸ਼ਰੇਆਮ ਗੁੰਡਾਗਰਦੀ ਹੈ ਜੀ ਇਹ।
ਇਹ ਸ਼ਰਮ ਗੁੰਡਾਗਰਦੀ ਹੈ ਜੀ, ਸ਼ਰਮ ਗੁੰਡਾਗਰਦੀ। ਮੈਂ ਕਮਿਸ਼ਨਰ ਸਾਹਿਬ ਨੂੰ ਵੀ ਰਿਕੁਐਸਟ ਕਰਦਾ ਜੀ, ਮੇਰੀ ਗੱਡੀ 'ਚ ਪਾਣੀ ਪਿਆ, ਉਹ ਨਹੀਂ ਜਾਣ ਦਿੰਦੇ। ਇਹ ਸ਼ਰਮ ਗੁੰਡਾਗਰਦੀ ਹੈ।
ਬਿਲਕੁਲ ਸ਼ਰੇਆਮ ਜਿਹੜੀ ਕਿ ਗੁੰਡਾਗਰਦੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਡਿਵੀਜ਼ਨ ਨੰਬਰ 7 ਤੋਂ ਇੰਚਾਰਜ ਨੇ ਸੁਖਦੇਵ ਸਿੰਘ, ਉਹਨਾਂ ਦੇ ਵੱਲੋਂ ਜਿਹੜੀ ਕਿ ਆਪਦੀ ਗੱਡੀ ਤਾਂ ਬੇਸ਼ੱਕ ਰੋਡ ਦੇ ਵਿੱਚ ਖੜੀ ਹੈ, ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਾਰਪੋਰੇਸ਼ਨ ਦੀ ਗੱਡੀ ਹੈ, ਇਹ ਕਿੰਨੀ ਔਖੀ ਹੋ ਕੇ ਇੱਥੋਂ ਨਿਕਲ ਰਹੀ ਹੈ। ਧੱਕੇਸ਼ਾਹੀ ਸ਼ਰੇਆਮ ਕੀਤੀ ਜਾ ਰਹੀ ਹੈ, ਆਪਦੀ ਗੱਡੀ ਨਹੀਂ ਹਟਾਈ ਜਾ ਰਹੀ। ਜਿਹੜੇ ਲੋਕ ਰਾਹਤ ਸਮੱਗਰੀ ਲੈ ਕੇ ਪਹੁੰਚ ਰਹੇ ਨੇ, ਸਵੇਰ ਤੋਂ ਵਰਕਰ ਲੱਗੇ ਹੋਏ ਨੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦ ਕਿ ਤੁਸੀਂ ਦੇਖ ਸਕਦੇ ਹੋ ਹੁਣ ਇਹ ਕਾਰਪੋਰੇਸ਼ਨ ਦੀਆਂ ਗੱਡੀਆਂ ਨੇ ਕਿੰਨੀਆਂ ਔਖੀਆਂ ਹੋ ਕੇ ਇੱਥੋਂ ਨਿਕਲਦੀਆਂ ਨੇ। ਹਾਲਾਤ ਬਿਲਕੁਲ ਨਾਜ਼ੁਕ ਬਣੇ ਹੋਏ ਨੇ, ਕਿਸੇ ਵੇਲੇ ਵੀ ਪਾਣੀ ਹੈ ਜਿਹੜਾ ਕਿ ਬਾਹਰ ਆ ਸਕਦਾ ਹੈ। ਪਰ ਇੱਥੇ ਜਿਹੜੇ ਕਿ ਇੰਚਾਰਜ ਉਹਨਾਂ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ ਕੀਤੀ ਜਾ ਰਹੀ ਹੈ। ਜੋ ਲੋਕਾਂ ਦੇ ਵੱਲੋਂ ਸਵੇਰ ਤੋਂ ਬੰਨ ਪੂਰਿਆ ਜਾ ਰਿਹਾ ਹੈ, ਉਹਨਾਂ ਦੇ ਲਈ ਪਾਣੀ ਅਤੇ ਖਾਣ ਪੀਣ ਦਾ ਸਮਾਨ ਹੈ ਜਿਹੜਾ ਕਿ ਲੈ ਜਾਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਉਹਨਾਂ ਨੂੰ ਵੀ ਜਿਹੜਾ ਕਿ ਅੰਦਰ ਹੈ ਜਿਹੜਾ ਕਿ ਉਹ ਨਹੀਂ ਲੈ ਜਾਣ ਦਿੱਤਾ ਜਾ ਰਿਹਾ। ਤਾਂ ਜਿੱਥੇ ਹਾਲਾਤ ਨੇ ਨਾਜ਼ੁਕ ਬਣੇ ਹੋਏ ਨੇ, ਜੋ ਕੰਮ ਪ੍ਰਸ਼ਾਸਨ ਦਾ ਬਣਦਾ ਸੀ ਉਹ ਕੰਮ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ, PDA ਦੇ ਵੱਲੋਂ ਕੀਤਾ ਜਾ ਰਿਹਾ, ਪਰ ਉਹਨਾਂ ਨੂੰ ਵੀ ਕੰਮ ਕਰਨ ਤੋਂ ਜਿਹੜਾ ਕਿ ਰੋਕਿਆ ਜਾ ਰਿਹਾ ਹੈ। ਡਿਵੀਜ਼ਨ ਨੰਬਰ 7 ਦੇ ਜਿਹੜੇ ਕਿ ਇੰਚਾਰਜ ਨੇ ਸੁਖਦੇਵ ਸਿੰਘ। ਕੈਮਰਾ ਪਰਸਨ ਰੋਹਿਤ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।